Rahul Gandhi ਅਤੇ ਮੁੱਖ ਮੰਤਰੀ Bhagwant Mann ਦੀਆਂ ਇਹਨਾਂ ਤਸਵੀਰਾਂ ਬਾਅਦ ਬਵਾਲ ਹੈ। Sunil Jakhar ਨੇ ਇਸ ਬਹਾਨੇ ਹੁਣ Punjab Congress ਨੂੰ ਘੇਰਿਆ ਹੈ। ਪੁੱਛਿਆ ਕਿ ਜਿਹੜੀ ਮਾਨ ਸਰਕਾਰ ਨੇ Punjab Congress ਦੇ ਲੀਡਰਾਂ ਨੂੰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਅੰਦਰ ਦਿੱਤਾ, ਉਸੇ ਕਾਂਗਰਸ ਦੇ ਲੀਡਰ Rahul Gandhi ਮੁੱਖ ਮੰਤਰੀ Bhagwant Mann ਨਾਲ ਬੈਠੇ ਨੇ।
ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਇਹ ਉਹੀ ਹਾਈ ਕਮਾਂਡ ਹੈ ਜਿਹਨੇ ਆਪਣੇ ਫਾਰਮਰ ਵਿੰਗ ਦੇ ਨੈਸ਼ਨਲ ਇੰਚਾਰਜ ਜਿਹੜੇ ਹੈ Sukhpal Singh Khaira ਵਾਸਤੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਅੱਜ ਇਸ ਮੰਚ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ Rahul Gandhi ਅੱਜ ਦੋਨੋਂ ਸਿਰ ਜੋੜੀ ਬੈਠੇ ਹੈ, ਹੱਸ ਰਹੇ ਹੈ। ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਵਰਕਰ ਦੇ ਉੱਤੇ, ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਕਿ ਜਿਸ ਤਰ੍ਹਾਂ Bhagwant Mann ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ। ਅੱਜ ਉਹੀ Bhagwant Mann ਜੀ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ Rahul Gandhi ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ ਆ। ਅੱਜ ਉਹੀ Rahul Gandhi ਜੀ ਹੈ। ਜਾਂ ਤਾਂ Rahul Gandhi ਜੀ ਨੂੰ ਪਤਾ ਨਹੀਂ, ਜਾਂ ਕੋਈ ਦੱਸਦਾ ਨਹੀਂ, ਜਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਪਰਵਾਹ ਹੈ।